ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਜੇਸ਼ ਬੰਗਾ। ਅੱਜ ਅਸੀਂ BANGA FILMS ਦੇ Brand ਦੇ ਹੇਠ ਇੱਕ ਨਿਊ song ਤੁਹਾਡੇ ਲਈ ਲੈ ਕੇ ਅਹ, ਹਾਜ਼ਰ ਹੋਵਾਂਗੇ ਬਹੁਤ ਹੀ ਜਲਦ, ਜਿਹਦੀ ਆਪਾਂ ਅੱਜ ਵੀਡੀਓ shooting, ਜੋ ਕਿ ਮੇਰੇ ਅਹ, ਬਹੁਤ ਹੀ ਪਿਆਰੇ ਮਿੱਤਰ ਜਸਵਿੰਦਰ ਜੀ, ਇਹਨਾਂ ਦੀ ਬੁਲੰਦ ਆਵਾਜ਼ ਵਿੱਚ ਇਹਨਾਂ ਦਾ ਜਿਹੜਾ ਗਾਣਾ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਗਾਇਆ, ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਗਾਣਾ ਪਸੰਦ ਆਏਗਾ ਤੇ ਤੁਹਾਡੀ ਸਪੋਰਟ ਦੀ ਵੀ ਸਾਨੂੰ ਹਮੇਸ਼ਾ ਲੋੜ ਰਹਿੰਦੀ ਆ। ਤੇ ਅਸੀਂ ਆਪਣੇ ਵੱਲੋਂ ਤੁਹਾਡੇ ਲਈ, ਤੁਹਾਡੇ ਮਨੋਰੰਜਨ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਵਧੀਆ ਵਧੀਆ song ਜਿਹੜੇ ਲੈ ਕੇ ਆਉਂਦੇ ਰਹਿੰਦੇ ਆ। ਤੇ ਅਸੀਂ ਇਸ ਗਾਣੇ ਲਈ ਸਪੈਸ਼ਲ ਤੁਹਾਡੇ ਕੋਲ ਸਪੋਰਟ ਤਾਂ ਮੰਗ ਰਹੇ ਆ ਕਿਉਂਕਿ ਇਹ ਸਾਡੇ ਕੋਲ ਦਿੱਲੀ ਤੋਂ ਚੱਲ ਕੇ ਆਏ ਆ। ਇਹ ਇਹ ਜਸਵਿੰਦਰ ਜੀ ਜੋ ਕਿ ਸਾਡੇ singer ਆ, ਇਹਨਾਂ ਦੇ ਮਦਰ, ਇਹਨਾਂ ਦੇ ਸਿਸਟਰ, ਇਹਨਾਂ ਦੇ ਫਾਦਰ ਸਾਹਿਬ, ਜੋ ਕਿ ਦਿੱਲੀ ਤੋਂ ਚੱਲ ਕੇ ਸਾਡੇ ਕੋਲ ਆਏ ਆ, ਤੇ ਇਹਨਾਂ ਨੇ ਆਪਾਂ ਗਾਣਾ ਜਿਹੜਾ ਰਿਕਾਰਡ ਕੀਤਾ ਆ lalkare, ਤੇ ਜਲਦ ਹੀ ਤੁਹਾਡੀ ਅ, ਨਜ਼ਰ ਵਿੱਚ ਆਪਾਂ ਪੇਸ਼ ਕਰਾਂਗੇ। ਤੇ ਬਾਕੀ ਜਿਹੜਾ ਇਹ ਗਾਣੇ ਦਾ ਸਾਰਾ ਕਾਰਮਦਾਰ ਸਾਡੇ ਵਿਜੇ ਭਾਜੀ, ਜੋ ਕਿ ਸਾਡੇ ਮੇਰੇ ਭਰਾ ਵੀ ਆ ਤੇ ਮੇਰੇ ਮਿੱਤਰ ਵੀ ਆ, ਤੇ ਸਾਰਾ ਕਾਰਮਦਾਰ ਜਿਹੜਾ ਇਹੀ ਅ, ਸਾਂਭਦੇ ਆ। ਤੇ ਵਿਜੇ ਭਾਜੀ, ਦੱਸੋ ਇਹਦੇ ਬਾਰੇ ਅੱਗੇ ਜਾਣਕਾਰੀ ਦਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਪਹੁੰਚੇ ਹਾਂ ਜੀ ਬੰਗਾ ਫਿਲਮ ਸਟੂਡੀਓ ਦਸੂਹਾ ਜੀ, ਜਿੱਥੇ ਅਸੀਂ ਸਾਡੇ ਬਹੁਤ ਹੀ ਸੁਰੀਲੇ ਤੇ ਬਹੁਤ ਹੀ ਪਿਆਰੇ ਗਾਇਕ ਜਸਵਿੰਦਰ ਗਿੱਲ ਜੀ ਦਾ song ਸ਼ੂਟ ਕਰ ਰਹੇ ਹਾਂ। ਔਰ ਜੋ ਸਾਡੀ ਸਾਰੀ ਟੀਮ ਬੰਗਾ ਫਿਲਮਸ ਵੱਲੋਂ ਔਰ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ ਚਾਮਟ, ਤੁਸੀਂ ਮੇਰੇ ਬਾ- ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਔਰ ਉਮੀਦ ਆ ਕਿ ਇਹ ਵੀ song ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਬਖਸ਼ੋਗੇ। ਔਰ ਜਿੰਨੀ ਅਸੀਂ ਇਸ ਗਾਣ song ਤੇ ਮਿਹਨਤ ਕੀਤੀ ਹੈ, ਔਰ ਤੁਸੀਂ ਸਾਨੂੰ ਹਰ ਇੱਕ ਕਮੈਂਟ ਦੇ ਵਿੱਚ ਸਾਡੀ ਗਲਤੀ ਤਾਂ ਦੱਸਣੀ ਹੈ ਔਰ ਹੋਰ ਐਪਰੀਸ਼ੀਏਟ ਕਰਨਾ ਹੈ ਜੀ। ਤੇ ਜਸਵਿੰਦਰ ਗਿੱਲ ਦਾ ਗਾਣਾ ਜਰੂਰ ਤੁਸੀਂ ਸਰਚ ਕਰਨਾ YouTube ਦੇ ਉੱਪਰ, ਬਹੁਤ ਜਲਦ ਲੈ ਕੇ ਆ ਰਹੇ ਹਾਂ ਜੀ।
ਤੇ ਮੇਰੇ ਨਾਲ ਤੇ ਮੇਰੇ ਵਿਜੇ ਭਾਜੀ ਤੇ ਨਾਲ ਖਾਸ ਤੌਰ ਤੇ ਸਾਡੇ ਨਾਲ ਅੱਜ ਸਾਡੀ ਸਪੋਰਟ ਲਈ, ਸਾਡੀ ਸਪੋਰਟ ਦੇ ਲਈ ਸਪੈਸ਼ਲ ਸਾਡੀ ਸਪੋਰਟ ਲਈ ਆਏ ਆ ਮੇਜਰ ਸਾਹਿਬ, ਜੋ ਕਿ ਸੌੜੀਆਂ ਪਿੰਡ ਤੋਂ, ਤੇ ਇੱਥੇ ਇਹਨਾਂ ਦਾ ਕਾਫੀ ਵਧੀਆ ਤਰੀਕੇ ਨਾਲ ਕਾਰੋਬਾਰ ਚੱਲਦਾ ਪਿਆ ਦਸੂਹੇ ਵਿੱਚ। ਤੇ ਸਾਡੀ ਸਪੋਰਟ ਲਈ ਇਹਨਾਂ ਨੇ ਸਾਡੇ ਨਾਲ ਪ੍ਰਣ ਕੀਤਾ ਕਿ ਅਸੀਂ ਤੁਹਾਡੀ ਲਈ ਸਪੋਰਟ ਲਈ ਹਮੇਸ਼ਾ ਜਿਹੜੇ ਹਾਜ਼ਰ ਰਵਾਂਗੇ। ਤੇ ਇਹ ਜਿੰਨੇ ਵਧੀਆ ਸਪੋਰਟਰ ਆ, ਉਨੇ ਵਧੀਆ ਇਨਸਾਨ ਵੀ ਆ, ਤੇ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਤੇ ਨਾਲ ਹੀ ਸਾਡੇ ਟੀਮ ਵਰਕ, ਵਿਜੇ ਭਾਈ ਦੀ ਟੀਮ ਦੇ ਸਾਰੇ ਮੈਂਬਰ, ਮੇਕਅਪ ਮੈਨ, ਕੈਮਰਾਮੈਨ ਭਾਜੀ ਨਾਲ ਆਏ ਸਾਰੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਤੁਹਾਨੂੰ ਗਾਣਾ ਜਿਹੜਾ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਬਹੁਤ ਬਹੁਤ ਧੰਨਵਾਦ ਜੀ।